ਹਰਿਆਣੇ ਦਾ ਜ਼ਿਲ੍ਹਾ ਅੰਬਾਲਾ ਔਰ ਪਿੰਡ ਅਜਿਹਾ ਨਾਮ ਜਿਹੜਾ ਲੈ ਕੇ ਆ ਰਿਹਾ, ਕਿਉਂਕਿ ਉਹਨਾਂ ਦੇ ਘਰਾਂ ਦੇ ਬਾਹਰ ਜਿਹੜੀ ਨੇਮ ਪਲੇਟਾਂ ਨੇ ਉਹ ਉਹਨਾਂ ਦੇ ਨੋਹਾਂ ਧੀਆਂ ਦੀ ਪੜ੍ਹਾਈ ਦੇ ਹਿਸਾਬ ਦੇ ਨਾਲ। ਪਹਿਲਾਂ ਤਾਂ ਔਰਤਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਂਦਾ ਸੀ, ਇੱਕ ਤਰੀਕੇ ਨਾਲ ਕੋਈ ਸਮਾਂ ਹੁੰਦਾ ਸੀ। ਸੋ ਹੁਣ ਜੋ ਹਾਲਾਤ ਬਣੇ ਆ, ਕਿਵੇਂ ਦਾ ਮਹਿਸੂਸ ਹੁੰਦਾ?
हमारी सोच पहले ये थी कि हम पढ़ लिए लिख लिए, बस ऐसे ही यहाँ तक की सोच थी। अब कुछ अच्छा करने के लिए दिल करता है कि कुछ अच्छा किया जाए, कुछ बनकर दिखाया जाए। हमको बहुत अच्छा गर्व फील हो रहा है।
ਹੁਣ ਇਹ ਨੇਮ ਪਲੇਟ ਲੱਗ ਗਈ ਆ, ਜਿਵੇਂ ਜਾਂਦੇ ਹੋ ਕਿਸੇ ਬਾਹਰ ਸਕੂਲ ਜਾਂ ਕਾਲਜ ਦੇ ਵਿੱਚ, ਪੁੱਛਦੇ ਨੇ ਲੋਕ ਵੀ ਤੁਹਾਡੇ ਪਿੰਡ ਦੇ ਵਿੱਚ ਅਜਿਹਾ ਲੱਗ ਗਿਆ?
हाँ जी, सब पूछते हैं हमारे गांव में नेम प्लेट लगी है, क्यों लगी है? तो हम बताते हैं कि हमारे गांव में मतलब जो लेडीज़ हैं वो भी अच्छी पढ़ी हुई हैं और जो गर्ल्स हैं वो भी अच्छी पढ़ी हुई हैं, इसलिए हमारी नेम प्लेट लगी है और सबने नाम रोशन किया है हर गांव में।
हाँ, मेरा नाम ललिता सैनी है जी। मैं फर्स्ट एजुकेटेड लेडी आई थी इस गांव में, फर्स्ट एजुकेटेड लेडी थी।
ਪੰਜਾਬ ਦੇ ਵਿੱਚ ਜਾਂ ਫਿਰ ਪੰਜਾਬ ਦੇ ਬਾਹਰਲੇ ਸੂਬਿਆਂ ਦੇ ਵਿੱਚ ਅਕਸਰ ਦੇਖੀਦਾ ਕਿ ਉਹਨਾਂ ਦੇ ਘਰਾਂ ਦੀ ਪਛਾਣ ਜਾਂ ਘਰਾਂ ਦੇ ਬਾਹਰ ਲੱਗੀਆਂ ਨੰਬਰ ਪਲੇਟਾਂ ਉਹਨਾਂ ਦੇ ਗੋਤ ਕਹਿ ਲਈਏ ਜਾਂ ਜਾਤ ਕਹਿ ਲਈਏ ਜਾਂ ਫਿਰ ਉਹਨਾਂ ਦੇ ਪੁਰਖਿਆਂ ਦੇ ਨਾਮ ਤੇ ਲੱਗੀ ਜਾਂਦੀ ਹੈ। ਹਰਿਆਣੇ ਦਾ ਜ਼ਿਲ੍ਹਾ ਅੰਬਾਲਾ ਔਰ ਪਿੰਡ ਅਜਿਹਾ ਨਾਮ ਜਿਹੜਾ ਲੈ ਕੇ ਆ ਰਿਹਾ, ਕਿਉਂਕਿ ਉਹਨਾਂ ਦੇ ਘਰਾਂ ਦੇ ਬਾਹਰ ਜਿਹੜੀ ਨੇਮ ਪਲੇਟਾਂ ਨੇ ਉਹ ਉਹਨਾਂ ਦੇ ਨੋਹਾਂ ਧੀਆਂ ਦੀ ਪੜ੍ਹਾਈ ਦੇ ਹਿਸਾਬ ਦੇ ਨਾਲ। ਸੋ ਇੱਕ ਵਾਰ ਘਰ ਦੇ ਉੱਤੇ ਵੀ ਨਜ਼ਰ ਮਰਾਉਂਦੇ ਆ। ਸੋ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਚੱਲਦਾ ਚੱਲੇ ਔਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਮਾਹੌਲ ਬਣਿਆ। ਪਹਿਲਾਂ ਪਿੰਡ ਦੇ ਵਿੱਚ ਮਤਾ ਪਾਸ ਹੁੰਦਾ ਔਰ ਉਹ ਮਤਾ ਪਾਸ ਹੋਇਆ ਕਿ ਘਰਾਂ ਦੇ ਬਾਹਰ ਜਿਹੜੀਆਂ ਨੰਬਰ ਪਲੇਟਾਂ ਜਾਂ ਨੇਮ ਪਲੇਟ ਰਹਿਣਗੀਆਂ ਉਹਨਾਂ ਦੇ ਨੋਹਾਂ ਦੇ ਨਾਮ ਦੀਆਂ ਔਰ ਉਹਨਾਂ ਦੇ ਧੀਆਂ ਦੇ ਨਾਮ ਦੇ ਜੋ ਪੜ੍ਹੇ ਲਿਖੇ ਨੇ, ਜਿਨ੍ਹਾਂ ਦੀ ਜੋ ਐਜੂਕੇਸ਼ਨ ਹੈਗੀ ਹੈ ਉਸ ਦੇ ਨਾਮ ਤੇ ਰਹਿਣਗੀ। ਸੋ ਇੱਕ ਪਾਸੇ ਇਹ ਜਿਹੜੇ ਪਰਿਵਾਰਕ ਮੈਂਬਰ ਵੀ ਇੱਥੇ ਖੜੇ ਨੇ। ਪਹਿਲਾਂ ਇੱਕ ਨੇਮ ਪਲੇਟ ਦੇ ਉੱਪਰ ਝਾਤ ਜਿਹੜੀ ਆ ਜ਼ਰੂਰ ਮਰਾਉਣ ਦੇ ਲਈ ਕਹਾਂਗਾ ਮੈਂ ਆਪਣੇ ਸਹਿਯੋਗੀ ਨੂੰ ਕਿ ਨੇਮ ਪਲੇਟ ਜਿਹੜੀ ਲੱਗੀ ਹੈ ਮਿਸਿਸ ਤਮੰਨਾ ਧੀਮਾਨ ਔਰ ਬੀਕਾਮ ਖਾਸ ਕਰਕੇ ਇਹ ਚੀਜ਼ਾਂ ਲਿਖੀਆਂ ਗਈਆਂ ਨੇ ਔਰ ਥੱਲੇ ਆਸ਼ਾ ਧੀਮਾਨ ਐਮਏ ਹਿੰਦੀ ਲਿਖੀ ਗਈ ਹੈ। ਇਸ ਦਾ ਕਿਵੇਂ ਸ਼ੁਰੂਆਤ ਹੋਈ ਉਹ ਵੀ ਗੱਲ ਕਰਾਂਗੇ। ਮੈਂ ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
मेरा नाम आशा रानी है जी।
ਆਸ਼ਾ ਰਾਣੀ।
मैं एमए हिंदी हूँ।
ਅੱਛਾ, ਆਪ ਤੁਸੀਂ ਐਮਏ ਹਿੰਦੀ ਹੋ। ਇਹ ਮਤਲਬ ਕਿਵੇਂ ਪੂਰਾ ਸਰਕਲ ਚੱਲਿਆ ਵੀ ਕਹਿੰਦੇ ਵੀ ਪਹਿਲਾਂ ਪੁਰਖਿਆਂ ਦੇ ਨਾਮ ਦੀ ਹੁੰਦੀ ਸੀ ਜਾਂ ਕੋਈ ਕਿਸੇ ਦਾ ਸਰਨੇਮ ਹੋ ਗਿਆ, ਉਹ ਨਾਮ ਦੇ ਪਿੱਛੇ ਲੱਗਦਾ ਸੀ ਨੇਮ ਪਲੇਟਾਂ ਦੇ। ਤੁਸੀਂ ਪਿੰਡ ਦੇ ਵਿੱਚ ਇਹ ਰਿਵਾਜ ਕਿਵੇਂ ਚਲਾ ਲਿਆ?
ये जी हमारे गांव में ना हमारी पंचायत ने ग्राम सभा की थी, तो उसमें ये आइडिया निकल के आया कि औरतों के लिए, महिलाओं के लिए कोई ऐसा मतलब वो कि उनको अलग पहचान मिले।
ਹੂੰ ਹੂੰ
तो हमारी ग्राम पंचायत ने ये फैसला किया कि उनके नाम की, उनकी जो विद क्वालिफिकेशन, जो उनकी भी कोई भी क्वालिफिकेशन जो कुछ है, वो उनके नेम प्लेट घर के सामने लगाई जाए ताकि उनको एक अलग पहचान मिले।
ਹੂੰ ਹੂੰ ਹੂੰ
लड़कियां हैं हमारे गांव की, बहुएं हैं, उनको एक अलग ऐसा वो मिले ताकि उनको और जो बच्चियां हैं उनको भी इससे प्रेरणा मिले पढ़ने की, आगे बढ़ने की।
ਬਿਲਕੁਲ। ਪਿੰਡ ਦਾ ਨਾਮ ਕੀ ਹੈ, ਇੱਕ ਵਾਰ ਦੱਸ ਦਿਓ।
इस गांव का नाम है जी गन्नी खेड़ा।
ਗਣੀ ਖੇੜਾ।
हाँ जी।
ਬਿਲਕੁਲ। ਤੁਹਾਡਾ ਕੀ ਨਾਮ ਹੈ ਜੀ?
सिमरन।
ਸਿਮਰਨ। ਤੁਸੀਂ ਕਿੰਨਾ ਪੜ੍ਹੇ ਹੋ?
मैंने ग्रेजुएट किया है बीकॉम।
ਬੀਕਾਮ, ਠੀਕ ਹੈ। ਤੁਹਾਡਾ ਕੀ ਨਾਮ ਹੈ?
सिमरन है सर।
ਸਿਮਰਨ।
हाँ जी।
ਤੁਹਾਡੀ ਕੀ ਕੁਆਲੀਫਿਕੇਸ਼ਨ ਹੈ?
BA sir.
BA.
हाँ जी।
ਮਤਲਬ ਕਿੰਨਾ ਕੁ ਕਿਵੇਂ ਦਾ ਮਹਿਸੂਸ ਹੁੰਦਾ? ਸਭ ਤੋਂ ਪਹਿਲਾਂ ਇਹ ਦੇਖੀਏ ਵੀ ਆਮ ਘਰਾਂ 'ਚ ਜਿਵੇਂ ਦੇਖਿਆ ਹੁੰਦਾ ਔਰ ਖਾਸ ਤੌਰ ਤੇ ਹਰਿਆਣੇ 'ਚ ਵੀ ਪਹਿਲਾਂ ਤਾਂ ਔਰਤਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਂਦਾ ਸੀ, ਇੱਕ ਤਰੀਕੇ ਨਾਲ ਕੋਈ ਸਮਾਂ ਹੁੰਦਾ ਸੀ। ਸੋ ਹੁਣ ਜੋ ਹਾਲਾਤ ਬਣੇ ਆ, ਕਿਵੇਂ ਦਾ ਮਹਿਸੂਸ ਹੁੰਦਾ?
सर, बहुत अच्छा महसूस हो रहा है। हमारी जो ग्राम पंचायत ने हमारे लिए किया है और हमें आगे बढ़ने के लिए प्रेरित किया है। हमारी सोच पहले ये थी कि हम पढ़ लिए लिख लिए, बस ऐसे ही यहाँ तक की सोच थी। अब कुछ अच्छा करने के लिए दिल करता है कि कुछ अच्छा किया जाए, कुछ बनकर दिखाया जाए। हमको बहुत अच्छा गर्व फील हो रहा है।
ਬਿਲਕੁਲ। ਜਿਵੇਂ ਹੁਣ ਇਹ ਨੇਮ ਪਲੇਟ ਲੱਗ ਗਈ ਆ, ਜਿਵੇਂ ਜਾਂਦੇ ਹੋ ਕਿਸੇ ਬਾਹਰ ਸਕੂਲ ਜਾਂ ਕਾਲਜ ਦੇ ਵਿੱਚ, ਪੁੱਛਦੇ ਨੇ ਲੋਕ ਵੀ ਤੁਹਾਡੇ ਪਿੰਡ ਦੇ ਵਿੱਚ ਅਜਿਹਾ ਲੱਗ ਗਿਆ?
हाँ जी, सब पूछते हैं हमारे गांव में नेम प्लेट लगी है, क्यों लगी है, तो हम बताते हैं कि हमारे गांव में मतलब जो लेडीज़ हैं वो भी अच्छी पढ़ी हुई हैं और जो गर्ल्स हैं वो भी अच्छी पढ़ी हुई हैं, इसलिए हमारी नेम प्लेट लगी है और सब ने नाम रोशन किया है हर गांव में।
ਬਿਲਕੁਲ ਬਿਲਕੁਲ। ਤੁਹਾਡਾ ਕੀ ਨਾਮ ਹੈ ਜੀ?
सर, मेरा नाम तमन्ना है।
ਤਮੰਨਾ। ਤੁਸੀਂ ਵੀ ਇਹੀ ਤੁਹਾਡਾ ਘਰ ਹੀ ਹੈ?
हाँ जी। जी सर, मैंने अभी ग्रेजुएशन कंप्लीट किया है और अभी मैं पोस्ट ग्रेजुएशन कर रही हूँ आगे।
ਤੁਸੀਂ ਕਿੰਨਾ ਪੜ੍ਹੇ ਹੋ? ਪੋਸਟ ਗ੍ਰੈਜੂਏਸ਼ਨ ਕਾਹਦੇ 'ਚ ਕਰ ਰਹੇ ਹੋ?
MCom sir. जी।
ਐਮਕਾਮ ਕਰ ਰਹੇ ਹੋ। ਤਾਂ ਮਤਲਬ ਕਿਵੇਂ ਦਾ ਇੱਕ ਤਰੀਕੇ ਨਾਲ ਮਹਿਸੂਸ ਹੁੰਦਾ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਵੀ ਘਰਾਂ ਦੇ ਵਿੱਚੋਂ ਬਾਹਰ ਜਾਂਦੇ ਹੋ, ਪਹਿਲਾਂ ਹਰਿਆਣਾ ਜਾਂ ਕਈ ਅਜਿਹੇ ਏਰੀਏ ਸੀਗੇ ਪੰਜਾਬ ਦੇ ਨਾਲ ਲੱਗਦੇ ਜਿੱਥੇ ਲੇਡੀਜ਼ ਨੂੰ, ਕੁੜੀਆਂ ਨੂੰ ਇੱਕ ਤਰੀਕੇ ਨਾਲ ਬਾਹਰ ਜਾਣ ਤੋਂ ਰੋਕਿਆ ਵੀ ਜਾਂਦਾ ਸੀਗਾ।
जी सर, पहले ऐसा बिल्कुल होता था, लेकिन आज हमारा समाज बदल रहा है और अच्छे के लिए बदल रहा है, जो कि एक अच्छी बात है। और इसी में हमारे गांव ने जो ये कदम उठाया है महिलाओं को एक पहचान देने का, उनकी शिक्षा को पहचान देने का, ये एक बहुत पॉजिटिव कदम है। और मुझे ऐसा लगता है कि इससे और जो छोटे बच्चे हैं उन्हें भी ये प्रेरणा मिलेगी कि कल उन्हें भी इस तरीके से पहचान मिले, सो वो भी आगे अपना पढ़ने के बारे में अच्छे से सोचेंगे।
ਬਿਲਕੁਲ ਬਿਲਕੁਲ। ਤਾਂ ਇਹ ਮਾਹੌਲ ਜਿਹੜਾ ਇੱਥੇ ਬਣ ਗਿਆ ਹੈ, ਦੇਖੋ ਮਤਲਬ ਜਿਹੜੇ ਪਿੰਡ ਵਾਸੀ ਨੇ ਉਹ ਵੀ ਇਕੱਤਰ ਹੋਏ, ਪਰ ਅਕਸਰ ਜਿਹੜੀ ਇਹ ਚੀਜ਼ ਹੈ ਕਿਉਂ ਹੈ, ਕਿਉਂਕਿ ਇਹਨਾਂ ਸਮਿਆਂ ਦੇ ਵਿੱਚ ਅਜਿਹੀ ਨੰਬਰ ਪਲੇਟ ਜਾਂ ਗ੍ਰਾਮ ਪੰਚਾਇਤ ਨੇ ਜਾਂ ਇਹ ਮਤਾ ਨਹੀਂ ਸੀ ਪਾਇਆ। ਸੋ ਇਹ ਵੀ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਨਾਮ ਹੈ ਜੀ?
ਮਨਜੀਤ ਕੌਰ।
ਮਨਜੀਤ ਕੌਰ।
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੰਨੀ ਖੇੜਾ।
ਗਨੀ ਖੇੜਾ।
ਹਾਂਜੀ।
ਮਤਲਬ ਕਿਵੇਂ ਦਾ ਮਹਿਸੂਸ ਹੁੰਦਾ ਜਿਵੇਂ ਹੁਣ ਨੌਆਂ ਧੀਆਂ ਦੇ ਨਾਮ ਦੀ ਨੰਬਰ ਪਲੇਟ ਲੱਗੀ ਹੈ, ਨੇਮ ਪਲੇਟ ਲੱਗੀ ਹੋਈ ਹੈ?
ਹਾਂਜੀ, ਅੱਛਾ ਮਹਿਸੂਸ ਹੁੰਦਾ ਹੈ। ਹਾਂਜੀ।
ਮਤਲਬ ਲੱਗਦਾ ਵੀ ਹੁਣ ਆਪਾਂ ਆਪਣੀਆਂ ਧੀਆਂ ਦਾ ਵੀ ਇਸ ਤਰੀਕੇ ਨਾਲ ਕਰਾਂਗੇ?
ਹਾਂਜੀ ਹਾਂਜੀ, ਲੱਗਦਾ ਹੈ।
ਸੋਚਦੇ ਹੋ ਇਹ ਚੀਜ਼ਾਂ ਫਿਰ ਹੁਣ?
ਹਾਂਜੀ, ਬਿਲਕੁਲ ਸੋਚਦੇ ਹੈ। ਹਾਂਜੀ।
ਮਤਲਬ ਇੱਕ ਉਡੀਕ, ਇੱਕ ਆਸ ਉਹ ਚੀਜ਼ ਦੀ ਵੱਧ ਜਾਂਦੀ ਹੈ ਵੀ ਹਾਂ ਹੁਣ ਅਸੀਂ ਅੱਗੇ ਆਪਣੀਆਂ ਧੀਆਂ ਨੂੰ, ਪੁੱਤਾਂ ਨੂੰ ਇਸ ਤਰੀਕੇ ਦੀ ਨੇਮ ਪਲੇਟ ਲਵਾਵਾਂਗੇ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਤਾਂ ਇਹ ਜਿਹੜੇ ਪੁਰਾਣੀਆਂ ਔਰਤਾਂ, ਬਜ਼ੁਰਗ ਸੀਗੇ, ਉਹ ਵੀ ਜ਼ਰੂਰ ਇਸ ਗੱਲ ਤੋਂ ਜਿਹੜਾ ਖੁਸ਼ ਹੁੰਦੇ ਨਜ਼ਰ ਆਉਂਦੇ ਨੇ। ਸੋ ਅੱਗੇ ਅੱਗੇ ਵਧਦੇ ਚੱਲਦੇ ਹਾਂ ਔਰ ਗੱਲਬਾਤ ਕਰਦੇ ਚੱਲਦੇ ਹਾਂ। ਤੁਹਾਡਾ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਮਨੀਸ਼ਾ ਹੈ।
ਮਨੀਸ਼ਾ। ਮਨੀਸ਼ਾ ਜੀ, ਤੁਸੀਂ ਇਸੇ ਪਿੰਡ ਦੇ ਹੀ ਰਹਿਣ ਵਾਲੇ ਹੋ?
ਹਾਂਜੀ।
ਤੁਹਾਡੇ ਘਰ 'ਚ ਵੀ?
ਇੱਧਰ ਹੀ।
ਹਾਂਜੀ, ਅੱਛਾ, ਨੋ ਮਤਲਬ ਤੁਹਾਡੇ ਵੀ ਬੱਚਿਆਂ ਦੇ ਨੇਮ ਪਲੇਟਸ ਇਸ ਤਰੀਕੇ ਨਾਲ ਲੱਗਣਗੇ। ਕਿੰਨਾ ਕੁ ਮਤਲਬ ਆਪਣੇ ਆਪ 'ਚ ਪ੍ਰਾਊਡ ਫੀਲ ਹੁੰਦਾ ਹੈ ਜਾਂ ਵਧੀਆ ਲੱਗਦਾ ਮਹਿਸੂਸ?
ਸਰ, ਪ੍ਰਾਊਡ ਤਾਂ ਬਹੁਤ ਫੀਲ ਹੁੰਦਾ ਹੈ। ਜਿਹੜਾ ਮਤਲਬ ਆਪਣੀ ਜੋ ਦੱਬੀ ਹੋਈ ਸੀ ਪੜ੍ਹਾਈ, ਜਿਸ ਨੂੰ ਪਤਾ ਨਹੀਂ, ਤੇ ਉਹ ਮਤਲਬ ਸਰਪੰਚ ਜੀ ਨੂੰ ਪਲੇਟ ਲਗਵਾ ਕੇ ਉਹ ਸਪਸ਼ਟ ਕਰ ਦਿੱਤਾ ਕਿ ਵੀ ਇਸ ਪਿੰਡ 'ਚ ਵੀ ਨੂੰਹ ਪੜ੍ਹੀ ਲਿਖੀ ਹੋਈ ਆ।
ਬਿਲਕੁਲ ਬਿਲਕੁਲ। ਤਾਂ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ, ਸ਼ੁਰੂਆਤ ਕਰਾਂਗੇ। ਸਰਪੰਚ ਸਾਹਿਬ, ਇੱਕ ਬੜਾ ਵਧੀਆ ਉਪਰਾਲਾ ਤੁਸੀਂ ਕਰਤਾ ਹੈ, ਲੋਕਾਂ ਦੇ ਵਿੱਚ ਵੀ ਖੁਸ਼ੀ ਹੈ ਇਹ ਸਾਰਾ ਨੂੰਹਾਂ ਧੀਆਂ ਦੇ ਵਿੱਚ ਵੀ। ਇਹ ਮਨ ਦੇ ਵਿੱਚ ਕਿਵੇਂ ਆਇਆ ਇਹ ਚੀਜ਼ਾਂ ਵੀ ਅਸੀਂ ਇਹ ਇੰਪਲੀਮੈਂਟੇਸ਼ਨ ਕਰਨੀ ਹੈ ਪਿੰਡ ਦੇ ਵਿੱਚ?
सर, ये हमारी जो ग्राम सभा थी, महिला ग्राम सभा हमने की थी 5 नवंबर में। ये आइडिया वहीं से निकल कर आया था, क्योंकि हमने वहाँ पे 5-6 डिपार्टमेंट थे, जैसे महिला एवं बाल विकास विभाग है, महिला थाना से SHO है और भी हेल्थ डिपार्टमेंट है, जो भी महिलाओं से संबंधित डिपार्टमेंट थे, हमने उनको इनवाइट किया था और वो हमारी ग्राम सभा में आए भी थे। तो हमारे डायरेक्टर साहब जो HIRD के निदेशक नीलोखड़ी से हैं, डॉक्टर वीरेंद्र चौहान जी, वो भी मुख्य अतिथि के तौर पे थे। तो वहाँ पे निकल के आइडिया आया था कि ये एक सर्वे किया जाए जिसमें अपने गांव से जो महिलाएं बेटियां हैं, जो कम से कम ग्रेजुएट हैं, उससे ऊपर जो भी है।
ਮਤਲਬ ਜਿਹੜੀ 12ਵੀਂ ਜਾਂ ਪਲੱਸ 2 ਹੈ ਉਹਨਾਂ ਨਹੀਂ?
उनको इसमें शामिल नहीं किया गया था। तो ये ऐसी 30 महिलाएं हमारे गांव से निकल के आई थी, तो हमने उनकी फिर ये नेम प्लेट बनवाई और उनकी एजुकेशन उस पर अंकित की, तो उनके घर के बाहर लगाई। तो ये आइडिया वहीं से था।
ਵੈਸੇ ਪਿੰਡ ਦੇ ਵਿੱਚ ਵੋਟ ਕਿੰਨੀ ਕੁ ਹੈ, ਜਿਹੜਾ ਪਿੰਡ ਤੁਹਾਡਾ ਕਿੰਨੀ ਕੁ ਵੋਟ ਹੈ ਔਰ ਕਿੰਨੇ ਕੁ ਘਰ ਨੇ, ਉਸ ਤੋਂ ਬਾਅਦ ਕਿੰਨੇ ਘਰ ਚੁਣੇ ਗਏ ਇਸ ਚੀਜ਼ ਨੂੰ ਲੈ ਕੇ?
जी, देखिए, हमारा गांव छोटा गांव है, 386 की आबादी है और 312 के करीब हमारी वोट है। तो बहुत ही छोटा गांव है, एक परिवार की तरह है, पूरा गांव रहता है। तो हम सबको ये इसमें सर्वे करने में हमें कोई दिक्कत नहीं आई क्योंकि छोटा गांव था। तो बहुत ही अच्छा आइडिया रहा ये सर, हो गया काम।
ਬਿਲਕੁਲ ਬਿਲਕੁਲ। ਤਾਂ ਅਸੀਂ ਨਾਲ ਦੀ ਨਾਲ ਚੱਲਦੇ ਚੱਲਦੇ ਹਾਂ ਔਰ ਆਪਣੇ ਸਹਿਯੋਗੀ ਨੂੰ ਮੈਂ ਕਹਾਂਗਾ ਵੀ ਹਰੇਕ ਘਰ ਦੇ ਉੱਤੇ, ਕਿਉਂਕਿ ਇੱਕ ਇਹ ਦੇਖੋ ਮਿਸ ਨੈਂਸੀ ਸੈਣੀ BA, ਇਸ ਤਰੀਕੇ ਦੇ ਨਾਲ ਇਹ ਪੂਰੇ ਘਰ ਜਿਹੜੇ ਨੇ, ਹਰੇਕ ਘਰ ਦੇ ਬਾਹਰ ਜਿਹੜੀ ਨੇਮ ਪਲੇਟ ਲੱਗੀ ਹੋਈ ਹੈ। ਇੱਕ ਦੂਸਰੇ ਪਾਸੇ ਮਿਸਿਸ ਮਨੀਸ਼ਾ ਧੀਮਾਨ ਹੈ, MSc ਹੈ, ਔਰ ਉਸ ਤਰੀਕੇ ਦੇ ਨਾਲ ਹਰੇਕ ਮਤਲਬ ਘਰ ਦੇ ਬਾਹਰ ਜਿਹੜੀ ਨੇਮ ਪਲੇਟ ਲੱਗੀ ਹੈ ਔਰ ਕੁੱਲ 380 ਦੀ ਆਬਾਦੀ ਜਿਹੜੀ ਹੈ ਉਹ ਜ਼ਰੂਰ ਜਿਹੜੀ ਹੈ। ਰੇਨੂ ਧੀਮਾਨ ਹੈ ਜੀ ਤੁਹਾਡਾ?
ਹਾਂਜੀ।
ਮਤਲਬ ਕਿਵੇਂ ਦਾ ਮਹਿਸੂਸ ਹੁੰਦਾ ਹੈ, ਘਰ ਦੇ ਬਾਹਰ ਨੇਮ ਪਲੇਟ ਲੱਗੀ ਹੋਈ ਹੈ, ਅੱਗੇ ਆ ਕੇ ਪੁੱਛਦੇ ਹੁੰਦੇ ਸੀ?
ऐसे लगता है कि क्वालिफिकेशन के बारे में सबको पता लगे कि ठीक है, ये पढ़े लिखे हैं। पहले यहाँ पे किसी को पता नहीं था, इतनी है नहीं थी नॉलेज, तो अब ठीक लग रहा है, अच्छा लग रहा है कि नेम प्लेट लगाई है सरपंच साहब ने।
MA history ਤੁਸੀਂ ਪੜ੍ਹੇ ਹੋ, ਨਾਲ ਨਾਲ ਕੋਈ ਜੋਬ ਵਗੈਰਾ ਵੀ ਕਰਦੇ ਹੋ, ਕੋਈ ਟੀਚਰ ਹੋ ਜਾਂ?
यहाँ पे तो नहीं की, अपने मायके में की थी 1 ईयर की। तो यहाँ पे तो जाने भी थोड़ी दिक्कत है, घर पे भी। हाँ जी, बच्चे छोटे हैं।
ਚਲੋ, ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਅਹਿਸਾਸ ਹੁੰਦਾ ਵੀ ਜੋ ਪਹਿਚਾਣ ਮਾਪਿਓ ਨੇ ਬਣਾ ਕੇ ਅੱਗੇ ਭੇਜਿਆ ਸੀ ਨੂੰਹ ਦੇ ਤੌਰ ਦੇ ਉੱਪਰ, ਉਹ ਲਿਖੀ ਗਈ ਆ ਬਾਹਰ।
हाँ जी, हाँ जी, अब तो बहुत अच्छा लगता है कि हाँ, यहाँ पे है।
ਤੇ ਪੇਕੇ ਘਰ ਦੇ ਵਿੱਚ ਵੀ ਇਹ ਚੀਜ਼ ਦੱਸੀ ਫਿਰ ਵੀ ਘਰ ਦੇ ਬਾਹਰ ਲੱਗੀ ਪਲੇਟ?
अब तो उनको दिखते हैं कि फ़ोन वगैरह में लगे जाते हैं ना ये, हाँ, स्टेटस वगैरह लगाते हैं, तो अच्छा लगता है उनको कि हाँ।
ਖੁਸ਼ ਹੁੰਦੇ ਇਹ
हाँ जी, हाँ जी, खुश होते हैं।
ਮਤਲਬ ਦੁਆਵਾਂ ਦਿੰਦੇ ਹੋਣਗੇ ਸਰਪੰਚ ਸਾਹਿਬ ਨੂੰ ਵੀ ਬਹੁਤ ਵਧੀਆ ਕਰਤਾ।
ਹਾਂਜੀ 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 ਹਾਂਜੀ।
ਤੁਸੀਂ ਮਤਲਬ ਇਸੇ ਪਿੰਡ ਦੇ ਰਹਿਣ ਵਾਲੇ ਹੋ, ਤਾਂ ਕਿਸ ਤਰੀਕੇ ਦਾ ਅਹਿਸਾਸ ਹੁੰਦਾ ਜਦੋਂ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ? ਔਰ ਆਮ ਕਰਕੇ ਅਸੀਂ ਦੇਖਦੇ ਸੀ ਵੀ ਇਹ ਪਿੰਡਾਂ ਦੇ ਵਿੱਚ ਮਰਦਾਂ ਦੀ ਇਹ ਨਾਮ ਸੀ ਜਾਂ ਜਾਤ ਅੱਗੇ ਲਿਖੀ ਹੁੰਦੀ।
जी, देखिए, बड़ा ही प्राउड फील होता है। जैसे कि आप देख ही रहे थे, पिछले कुछ काफ़ी वर्षों से पुरुष समाज प्रधान रहा है, तो हमारी पंचायत की तरफ से ये एक ऐसी पहल है जिसे आगे महिलाओं को भी अपनी पहचान मिली है अलग से। हम खुद ये चाहते हैं कि हमारी महिलाएं, हमारी जो बहू बेटियां हैं, वो समाज में आगे आएँ, समाज को रिप्रेजेंट करें और कुछ अच्छा उन्हें भी फील हो कि हमारे भी समाज में कुछ वैल्यू है।
हाँ, मेरा नाम ललिता सैनी है जी। मैं फर्स्ट एजुकेटेड लेडी आई थी इस गांव में, फर्स्ट एजुकेटेड लेडी थी। मैं 92 में यहाँ पे आई थी शादी करके। मैं फर्स्ट एजुकेटेड लेडी थी इस गांव में। उसके बाद आगे जनरेशन आती चली गई और पढ़ते चले गए। मुझे बहुत खुशी होती है कि मेरे बाद इतनी मतलब जितनी भी बहुएं आई हैं यहाँ पे एजुकेटेड थी, और उनके आगे आने जाने वाली जनरेशन भी अब उनको देख देख के मोटिवेट हो रही है कि हमको पढ़ने का मौका मिले दिया जा रहा है। क्योंकि जैसी मेरी ननदें थी तीनों, वो मतलब 8 तक ही पढ़ी हुई थी। मेरे आने के बाद जैसे जितनी भी लेडीज़ आ रही हैं शादी शुरू करके, वो सारी ग्रेजुएट से ऊपर आ रही हैं और मुझे बहुत खुशी होती है इनको देख के, बहुत ज़्यादा, कि हमारा गांव इतना बढ़ चुका है आगे कि बहुत मतलब कि बाहर भी चले जा सकती है मेरी बेटी। हमारे सब घर गांव की बेटियां, हमें सारी हम सोचते हैं कि हमारी बेटियां ही हैं पूरे गांव की बेटियां।
अच्छा लगता है, खुशी होती है कि हाँ हमारे नाम से भी ऐसे है ना, मतलब कि लोग जान पा रहे हैं कि हम यहाँ रहते हैं। अच्छा लगता है, इंस्पायरिंग।
ਬੇਸਿਕਲੀ ਕਰਦੇ ਕੀ ਹੋ ਨਾਲ ਤੁਸੀਂ ਜੌਬ ਵਗੈਰਾ?
मैं बैंकिंग सेक्टर में हूँ बेसिकली, HDFC bank में, चंडीगढ़ में।
ਚੰਡੀਗੜ੍ਹ।
जी।
ਜਦੋਂ ਹੁਣ ਇਹ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ ਚੰਡੀਗੜ੍ਹ ਜਾਂ ਪੰਜਾਬ ਤੋਂ ਬਾਹਰ ਕਈ ਏਰੀਆ ਦੇ ਵਿੱਚ, ਹਰਿਆਣੇ ਤੋਂ ਬਾਹਰ, ਤਾਂ ਫੋਨ ਆਉਂਦੇ ਹੋਣਗੇ, ਦੱਸਦੇ ਹੋਣਗੇ ਲੋਕ, ਉਦੋਂ ਕਿਵੇਂ ਦਾ ਲੱਗਦਾ, ਕੀ ਦੱਸਦੇ
जी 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 बिल्कुल। जब ये लगाई थी तो प्लेट्स लगाई थी तो मतलब यहाँ से भी काफ़ी कॉल्स गई कि ऐसे करके इंस्पिरेशन है ना बच्चों के लिए, न्यू और न्यू जनरेशन है जो हमारी, उनके लिए भी बहुत अच्छा है ये। मतलब उनको एक क्या बोल सकते हो, मोटिवेशन मिलती है कि हम कैसे ग्रो करें, है ना।
हाँ जी, मेरी भी लगी हुई है सर।
ਪੜ੍ਹਨਾ ਇੱਥੋਂ ਤੱਕ?
हाँ, अब मेरी गुड़िया ग्रेजुएशन कर रही है, कहती मम्मी मेरे को भी लगवानी है नेम प्लेट। <laughs> हाँ जी।
ਮਤਲਬ ਇੱਕ ਟ੍ਰੈਂਡ ਚੱਲ ਪਿਆ ਪਿੰਡ 'ਚ।
हाँ जी, हाँ जी, छोटी बच्चियों को ज़्यादा खुशी है कि हाँ आने वाले टाइम में हमारी भी लगे नेम प्लेट।
ਪਹਿਲਾਂ
हाँ जी, छोटी बच्चियाँ बोलती हैं कि हमें भी लगवानी है और इससे भी बड़ी एजुकेशन की लगवानी है। <laughs> हाँ जी।
ਕੈਮਰਾ ਪਰਸਨ ਤਰੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Ambala.